ਸਰ, ਫਾਊਂਡੇਸ਼ਨ ਦਾ ਨਾਂ, ਆਪਣਾ ਜਿਮ ਦਾ ਨਾਮ ਦੱਸ ਕੇ ਅੱਜ ਦਾ ਪ੍ਰੋਗਰਾਮ ਕੀ ਰੱਖਿਆ ਗਿਆ?
ਮੇਰਾ ਨਾਮ ਰਾਜਨ ਮੱਕੜ ਹੈ। ਮੈਂ ਹੇਜ਼ ਵੈਲਫੇਅਰ ਫਾਊਂਡੇਸ਼ਨ registered Government of India ਤੋਂ ਬਤੌਰ ਪੰਜਾਬ ਪ੍ਰਧਾਨ ਤੇ ਰਾਸ਼ਟਰੀ ਜਨਰਲ ਸਕੱਤਰ ਸੇਵਾ ਨਿਭਾ ਰਿਹਾ। ਅੱਜ ਦਾ ਜਿਹੜਾ 26 ਜੂਨ International Day Against Drug Abuse, ਜੋ ਕਿ ਪੂਰੇ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਪੂਰੇ ਵਰਲਡ ਵਿੱਚ ਹੀ ਮਨਾਇਆ ਜਾਂਦਾ ਹੈ, ਉਸ ਨੂੰ ਮੁੱਖ ਰੱਖਦੇ ਹੋਏ, ਜੋ ਕਿ ਅਸੀਂ ਪਿਛਲੇ 8-9 ਸਾਲਾਂ ਤੋਂ ਇਸ ਇਵੈਂਟ ਨੂੰ ਮਨਾਉਂਦੇ ਆ ਰਹੇ ਹਾਂ, ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ 26 ਜੂਨ ਦਾ ਉਪਰਾਲਾ ਵਿੰਟੇਜ ਜਿਮ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਓਨਰਸ ਦੇ ਨਾਲ ਮਿਲ ਕੇ ਅੰਮ੍ਰਿਤਸਰ ਸਾਹਿਬ ਦੀ ਮੇਰੀ ਸਾਰੀ ਹੀ ਟੀਮ, ਰਘੂ ਪ੍ਰਾਸ਼ਰ ਜੀ, ਜੰਗੀ ਭਾਜੀ, ਬਿੱਟੂ ਜੀ, ਸਤਨਾਮ ਜੀ, ਚੰਨ ਮੈਡਮ, ਸਾਰੀ ਹੀ ਸਾਡੀ ਅੰਮ੍ਰਿਤਸਰ ਦੀ ਟੀਮ ਇਕੱਠੇ ਹੋ ਕੇ ਵਿੰਟੇਜ ਜਿਮ ਦੇ ਸਹਿਯੋਗ ਦੇ ਨਾਲ, ਪ੍ਰਿਆ ਮੈਡਮ ਉਹਨਾਂ ਦੇ ਓਨਰ ਨੇ, ਨਾਲ ਗੌਰਵ ਮਲਹੋਤਰਾ ਜੀ ਉਹਨਾਂ ਦੇ ਓਨਰ ਨੇ, ਅਸੀਂ ਸਾਰੀ ਇੱਕ ਟੀਮ ਹੋ ਕੇ ਇੱਕ ਸੁਨੇਹਾ ਦਿੱਤਾ ਹੈ 26 ਜੂਨ ਦੇ ਵਿੱਚ ਉਪਰਾਲੇ ਵਿੱਚ। ਜਿੱਦਾਂ ਨਸ਼ੇ ਦਾ ਇੱਕ ਦਰਿਆ ਜਿਹੜਾ ਅੱਠਵਾਂ ਦਰਿਆ, ਸੱਤਵਾਂ ਦਰਿਆ ਜਿਹੜਾ ਅਸੀਂ ਸਮਝਦੇ ਹਾਂ ਪੂਰੇ ਪੰਜਾਬ ਵਿੱਚ ਫੈਲਿਆ ਹੋਇਆ ਹੈ, ਉਸ ਨੂੰ ਦੂਰ ਕਰਨ ਲਈ, ਉਸ ਨੂੰ ਮੁੱਖ ਰੱਖਦੇ ਹੋਏ ਇਹ ਉਪਰਾਲਾ ਅੱਜ 26 ਜੂਨ ਦੇ ਇਵੈਂਟ ਤੇ ਕੀਤਾ ਗਿਆ ਹੈ। ਅਸੀਂ ਬੈਂਚ ਪ੍ਰੈਸ ਤੇ ਡੈੱਡ ਲਿਫਟ ਦਾ ਇੱਕ ਕੰਪੀਟੀਸ਼ਨ ਰੱਖਿਆ ਗਿਆ ਹੈ ਵਿੰਟੇਜ ਜਿਮ ਦੇ ਵਿੱਚ। ਉਹਦੇ 'ਚ ਅਸੀਂ ਸਾਰੀ ਹੀ ਨੌਜਵਾਨ ਪੀੜ੍ਹੀ ਨੂੰ ਇੱਕ ਪ੍ਰੇਰਨਾ ਦੇ ਤਹਿਤ, ਇੱਕ ਉਪਰਾਲੇ ਦੇ ਤਹਿਤ, ਇੱਕ ਭਵਿੱਖ ਜੋ ਕਿ ਪੰਜਾਬ ਦਾ ਅਸੀਂ ਮੰਨਿਆ ਨੌਜਵਾਨ ਨੂੰ, ਉਹਨੂੰ ਪ੍ਰੇਰਿਤ ਕਰਦੇ ਹੋਏ ਬੈਂਚ ਪ੍ਰੈਸ ਤੇ ਡੈਡਲਿਫਟ ਦਾ ਕੰਪੀਟੀਸ਼ਨ ਰੱਖਿਆ ਗਿਆ ਹੈ। ਮੈਨੂੰ ਕਹਿੰਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਵੀ ਜਿਹੜਾ ਨੌਜਵਾਨ ਹੈ ਪੰਜਾਬ ਦਾ, ਜਿਹੜਾ ਯੂਥ ਹੈ ਪੰਜਾਬ ਦਾ, ਉਹ ਹਾਲੇ ਵੀ ਉਸ ਕਦਰ ਨਸ਼ੇ ਦੇ ਵਿੱਚ ਨਹੀਂ ਧਸਿਆ ਹੋਇਆ। ਜਿਸ ਤਰੀਕੇ ਦੇ ਨਾਲ ਅੱਜ ਅਸੀਂ ਕੰਪੀਟੀਸ਼ਨ ਵੇਖਿਆ ਹੈ, ਜਿਸ ਤਰੀਕੇ ਨਾਲ ਮੁੰਡੇ ਇਸ ਚੀਜ਼ ਨੂੰ ਉਤਸ਼ਾਹਿਤ ਹੋਏ ਨੇ ਇਸ ਕੰਪੀਟੀਸ਼ਨ ਨੂੰ ਲੜਨ ਦੇ ਵਿੱਚ, ਇਹ ਆਪਣੇ ਆਪ ਵਿੱਚ ਇੱਕ ਬੜਾ ਵੱਡਾ ਉਪਰਾਲਾ ਤੇ ਬੜੀ ਖੁਸ਼ੀ ਦੀ ਗੱਲ ਹੈ ਪੰਜਾਬ ਦੇ ਵਿੱਚ। ਮੈਂ ਚਾਹੁੰਦਾ ਉਹਨਾਂ ਲੋਕਾਂ ਤੱਕ ਇਹ ਮੈਸੇਜ ਜਾਣਾ ਚਾਹੀਦਾ ਹੈ ਜਿਹੜੇ ਕਿ ਪੰਜਾਬ ਨੂੰ ਨਸ਼ੇ ਦਾ ਦਰਿਆ ਸਮਝਦੇ ਆ, ਉਹਨਾਂ ਨੂੰ ਇਹ ਵੀ ਇੱਕ ਪੱਖ ਦਿਖਾਉਣਾ ਚਾਹੀਦਾ ਹੈ ਕਿ ਅੱਜ ਦੀ ਤਰੀਕ ਵਿੱਚ ਕੁਝ ਇਹੋ ਜਿਹੇ ਨੌਜਵਾਨ ਵੀ ਨੇ ਜਿਹੜਾ ਨਸ਼ੇ ਨੂੰ ਛੱਡ ਕੇ ਤੇ ਸਪੋਰਟਸ ਵੱਲ ਤੁਰਦੇ ਨੇ, ਆਪਣੀ ਸਿਹਤ ਦਾ ਖਿਆਲ ਰੱਖਦੇ ਨੇ, ਪੰਜਾਬ ਦਾ ਭਵਿੱਖ ਬਣਨ ਦੇ ਉਹਨਾਂ ਦੀ ਕੈਪੇਬਿਲਿਟੀ ਹੈ। ਸੋ ਮੈਂ ਸਾਰੀ ਹੀ ਆਪਣੀ ਟੀਮ ਨੂੰ ਤੇ ਵਿੰਟੇਜ ਜਿਮ ਦੇ ਓਨਰ ਪ੍ਰਿਆ ਮੈਡਮ ਨੂੰ, ਗੌਰਵ ਮਲਹੋਤਰਾ ਜੀ ਨੂੰ ਤੇ ਅੰਮ੍ਰਿਤ ਸਾਰੀ ਹੀ ਟੀਮ ਨੂੰ ਇਸ ਦੀ ਵਧਾਈ ਦੇਣਾ, ਜਿਨ੍ਹਾਂ ਨੇ ਮੈਨੂੰ ਵੀ ਮਾਣ ਬਖਸ਼ਿਆ ਹੈ ਕਿ ਮੈਨੂੰ ਇਸ ਕੰਪੀਟੀਸ਼ਨ ਦਾ ਹਿੱਸਾ ਬਣਾਇਆ ਮੈਨੂੰ। ਤੇ ਮੈਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਤੁਹਾਡੀ ਮੀਡੀਆ ਦੇ ਰਾਹੀਂ। ਪਹਿਲਾਂ ਤਾਂ ਮੈਂ ਤੁਹਾਡੇ ਮੀਡੀਆ ਦੇ ਸਾਰਿਆਂ ਦਾ ਵੀ ਧੰਨਵਾਦ ਕਰਦਾ ਜੋ ਤੁਸੀਂ ਸਮਾਂ ਕੱਢ ਕੇ ਤੇ ਸਾਡੀ ਕਵਰੇਜ ਕੀਤੀ ਹੈ ਤੁਸੀਂ ਇੱਥੇ ਆ ਕੇ। ਨੌਜਵਾਨ ਪੀੜ੍ਹੀ ਇੱਕ ਵਾਰੀ ਜਿਹੜਾ ਅਸੀਂ ਕੰਪੀਟੀਸ਼ਨ ਕਰਾਇਆ ਹੈ, ਉਹਨੂੰ ਜ਼ਰੂਰ ਦੇਖੇ ਕਿ ਕਿਸ ਕਦਰ ਯੂਥ ਜਿਹੜਾ ਹੈ ਉਤਸ਼ਾਹਿਤ, ਪ੍ਰੇਰਿਤ ਹੋ ਕੇ ਤੇ ਨਸ਼ੇ ਨੂੰ ਛੱਡ ਕੇ ਤੇ ਆਪਣੀ ਸਿਹਤ ਵੱਲ ਪੂਰਾ ਹੀ ਖੁਸ਼ੀ ਦੇ ਨਾਲ ਜਿਹੜਾ ਹੈ ਕੰਪੀਟੀਸ਼ਨ ਲੜਦਾ ਹੈ। ਤੇ ਜਦੋਂ ਉਹਨਾਂ ਨੂੰ ਟਰੋਫੀ ਮਿਲਦੀ ਹੈ, ਉਹਨੂੰ ਸਰਟੀਫਿਕੇਟ ਜਿਹੜੇ ਅਸੀਂ ਦਿੱਤੇ ਉਹਨਾਂ ਨੂੰ ਅੱਜ ਪਾਰਟੀਸਪੇਸ਼ਨ 'ਤੇ ਜਿਹੜੇ ਟਰੋਫੀ ਅਸੀਂ ਦਿੱਤੀਆਂ, ਜਦੋਂ ਉਹਨੂੰ ਮਿਲਦੀ ਹੈ ਤਾਂ ਕਿਸ ਕਦਰ ਉਹ ਖੁਸ਼ ਹੁੰਦੇ ਨੇ। ਇੰਨਾ ਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰੀ ਹੀ ਟੀਮ ਦਾ। ਧੰਨਵਾਦ। ਹਾਂਜੀ, ਮੈਂ ਦੱਸਣਾ ਭੁੱਲ ਗਿਆ ਇਸ ਚੀਜ਼ ਵਿੱਚ ਕਿ ਸਰਟੀਫਿਕੇਟ, ਟਰੋਫੀ ਦੇ ਨਾਲ ਅਸੀਂ ਇਨਵਾਇਰਮੈਂਟ ਨੂੰ ਮੁੱਖ ਰੱਖਦੇ ਹੋਏ ਪੌਦੇ ਵੀ ਜਿਹੜੇ ਹੈ, ਹਰ ਪਾਰਟੀਸਪੈਂਟ ਨੂੰ ਪੌਦੇ ਦਿੱਤੇ ਗਏ ਨੇ ਨਾਲ, ਤੇ ਜਿਹੜੇ ਵਿਨਰ ਨੇ ਉਹਨਾਂ ਨੂੰ ਵੀ ਦਿੱਤੇ ਗਏ ਨੇ।
ਆਪਣਾ ਨਾਮ ਦੱਸ ਕੇ ਜਿਮ ਦਾ ਨਾਂ, ਅੱਜ ਪ੍ਰੋਗਰਾਮ ਕੀ ਰੱਖਿਆ ਗਿਆ ਤੁਹਾਡੇ?
ਮੈਂ ਪ੍ਰਿਆ ਮਲਹੋਤਰਾ ਤੇ ਮੇਰੇ ਹਸਬੈਂਡ ਗੌਰਵ ਮਲਹੋਤਰਾ, ਅਸੀਂ ਦੋਨੋਂ ਹੀ ਅੰਮ੍ਰਿਤਸਰ ਦੇ ਵਿੱਚ ਵਿੰਟੇਜ ਫਿਟਨੈਸ ਨਾਮ ਦਾ ਇੱਕ ਜਿਮ ਚਲਾ ਰਹੇ ਹਾਂ। ਉਹਦੇ ਨਾਲ ਨਾਲ ਹੀ ਮੈਂ ਹੇਜ਼ ਵੈਲਫੇਅਰ ਫਾਊਂਡੇਸ਼ਨ ਐਸੋਸੀਏਸ਼ਨ the president of woman wings ਵੀ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਜੋ ਫਿਟਨੈਸ ਨੂੰ ਲੈ ਕੇ, ਆਪਣੀ ਸਿਹਤ ਨੂੰ ਲੈ ਕੇ ਜੋ ਅਸੀਂ ਸਾਰਿਆਂ ਨੂੰ ਪ੍ਰਮੋਟ ਕਰਦੇ ਹਾਂ, ਅੱਜ ਬਹੁਤ ਹੀ ਵੱਡਾ ਦਿਨ ਸੀ, ਖਾਸ ਦਿਨ ਸੀ, ਜੋ ਕਿ ਹੇਜ਼ ਵੈਲਫੇਅਰ ਫਾਊਂਡੇਸ਼ਨ ਦੇ ਮੈਂਬਰਸ ਦੇ ਨਾਲ ਮਿਲ ਕੇ ਆਪਾਂ ਹੋਰ ਖਾਸ ਬਣਾਇਆ। ਆਪਣੇ ਜਿਮ ਦੇ ਵਿੱਚ ਅਸੀਂ ਕੰਪੀਟੀਸ਼ਨ ਕਰਵਾਇਆ, ਜਿਹੜਾ ਕਿ ਬਹੁਤ ਵਧੀਆ, ਬਹੁਤ ਉਤਸ਼ਾਹ ਨਾਲ ਸਾਰਿਆਂ ਵੱਲੋਂ ਖੇਲਿਆ ਗਿਆ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹੋਏ ਉਹਨਾਂ ਨੂੰ ਦੇਖ ਕੇ ਕਿ ਫਿਰ ਅਸੀਂ ਇਸ ਤੋਂ ਦੇਖਦੇ ਹਾਂ ਕਿ ਸਾਰੇ ਯੂਥ ਦੇ ਵਿੱਚ ਅੱਜ ਵੀ ਡਰੱਗਸ ਲੈਣ ਵਾਲੇ ਹੀ ਸਾਰੇ ਯੂਥ ਨਹੀਂ ਹੈ। ਆਪਾਂ ਅੱਜ ਅਗਰ ਸਾਰੇ ਹੀ ਇਸ ਚੀਜ਼ ਨੂੰ ਅਪਣਾ ਲਈਏ ਕਿ ਅਸੀਂ ਡਰੱਗਸ ਨੂੰ, ਅਸੀਂ ਨਸ਼ਿਆਂ ਨੂੰ ਗੁੱਡ ਬਾਏ ਕਹਿ ਕੇ ਅੱਛੇ ਇਨਵਾਇਰਮੈਂਟ ਵੱਲ ਚੱਲ ਪਈਏ ਤੇ ਸਾਡਾ ਭਵਿੱਖ, ਸਾਡੇ ਸਮਾਜ ਦਾ ਭਵਿੱਖ ਕਿੰਨਾ ਵਧੀਆ ਹੋ ਸਕਦਾ ਹੈ।
ਕਿੰਨੇ ਕੁ ਨੌਜਵਾਨਾਂ ਨੇ ਜਿਹੜਾ ਅੱਜ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ?
ਇਹਦੇ ਵਿੱਚ 25 ਮੈਂਬਰਸ ਨੇ ਜਿਹੜਾ ਹਿੱਸਾ ਲਿਆ, ਜਿਹਦੇ ਵਿੱਚ ਅਸੀਂ 7 ਮੁੱਖ ਜਿਹੜੇ ਵਿਨਰਸ ਵੀ ਕੱਢੇ ਆਪਣੀ ਆਪਣੀ ਕੈਟੇਗਰੀ ਦੇ ਵਿੱਚ। ਅਸੀਂ ਜਿਹੜੇ ਕੰਪੀਟੀਸ਼ਨ ਸੀ ਉਹ weight category wise ਕੀਤਾ ਸੀ ਕਿ ਕਿਸੇ ਲਈ ਵੀ ਉਹ ਭੇਦਭਾਵ ਨਾ ਹੋਵੇ, ਹਰ ਅਲੱਗ-ਅਲੱਗ weight categories 'ਚ ਸਾਰਿਆਂ ਨੇ ਖੇਲਿਆ ਤੇ ਆਪਣੇ ਆਪਣੇ weight category ਵਿੱਚ ਸਾਰਿਆਂ ਨੇ ਬਹੁਤ ਵਧੀਆ ਜਿੱਤਿਆ।
ਆਉਣ ਵਾਲੇ ਸਮੇਂ 'ਚ ਹੇਜ਼ ਫਾਊਂਡੇਸ਼ਨ ਵੱਲੋਂ ਹੋਰ ਕਿਹੜੇ ਕਿਹੜੇ ਉਪਰਾਲੇ ਜਿਹੜੇ ਤੁਹਾਡੇ ਜਿਮ ਨਾਲ ਮਿਲ ਕੇ ਕੀਤੇ ਜਾਣਗੇ?
ਸਾਡੇ ਜਿਮ ਨਾਲ ਮਿਲ ਕੇ ਦੇਖੋ, ਅਸੀਂ ਮੇਨ ਤੇ ਜਿਹੜੀ ਫਿਟਨੈਸ ਨੂੰ ਲੈ ਕੇ, ਸਿਹਤ ਨੂੰ ਲੈ ਕੇ ਅਸੀਂ ਪ੍ਰਮੋਟ ਕਰ ਸਕਦੇ, ਜਿੱਥੋਂ ਤੱਕ ਕਰ ਸਕਦੇ ਹਾਂ ਅਸੀਂ ਕਰਾਂਗੇ। ਅਸੀਂ ਦੇਖੋ ਯੂਥ, ਅੱਜ ਦਾ ਯੂਥ ਹਰ ਇੱਕ ਚੀਜ਼ ਨੂੰ ਇੰਜੋਏ ਕਰਨਾ ਚਾਹੁੰਦਾ ਹੈ, ਉਹ ਕਰਨਾ ਵੀ ਚਾਹੀਦਾ, ਬਟ ਉਹਦੇ ਨਾਲ ਨਾਲ ਆਪਣੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤੇ ਗਲਤ ਰਸਤਿਆਂ 'ਤੇ ਨਹੀਂ ਚੱਲਣਾ ਚਾਹੀਦਾ। ਮੈਂ ਮੇਨ ਇਹੀ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਇੱਕ ਅੱਛੇ ਰਸਤੇ 'ਤੇ ਚੱਲ ਕੇ, ਇੱਕ ਅੱਛੀ ਸਿਹਤ ਦੇ ਨਾਲ ਚੱਲ ਕੇ, ਆਪਣੇ ਪਰਿਵਾਰ ਨਾਲ ਚੱਲ ਕੇ ਸਾਨੂੰ ਅੱਗੇ ਇਸ ਚੀਜ਼ ਨੂੰ ਪ੍ਰਮੋਟ ਮਿਲ ਕੇ ਕਰਨਾ ਚਾਹੀਦਾ ਹੈ। ਸਿਰਫ ਹੇਜ਼ ਨੂੰ ਹੀ ਕਿਉਂ, ਸਾਰਿਆਂ ਨੂੰ ਹੀ ਸਾਨੂੰ ਮਿਲ ਕੇ ਇਹਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਫਾਊਂਡੇਸ਼ਨ ਦਾ ਨਾਮ ਦੱਸ ਕੇ ਅੱਜ ਦਾ ਪ੍ਰੋਗਰਾਮ।
ਮੇਰਾ ਨਾਮ ਰਘੂ ਪ੍ਰਾਸ਼ਰ ਹੈ ਜੀ। ਮੈਂ ਹੇਸ ਵੈਲਫੇਅਰ ਫਾਊਂਡੇਸ਼ਨ, ਗਵਰਨਮੈਂਟ ਆਫ ਇੰਡੀਆ registered ਤੋਂ ਅੰਮ੍ਰਿਤਸਰ ਦਾ ਪ੍ਰੈਜ਼ੀਡੈਂਟ ਹਾਂ। ਅੱਜ ਦਾ ਜਿਹੜਾ ਦਿਨ ਬੜਾ ਖਾਸ ਦਿਨ ਹੈਗਾ ਜੀ, 26 ਜੂਨ। ਅਸੀਂ ਹਰ ਸਾਲ ਦੀ ਤਰ੍ਹਾਂ 26 ਜੂਨ International Day Against Drug Abuse ਤੇ ਇਲਿਸਿਟ ਦੇ ਅਗੇਂਸਟ ਅਸੀਂ ਮਨਾਉਂਦੇ ਹਾਂ। ਇਸ ਵਾਰ ਦਾ ਉਪਰਾਲਾ ਜਿਹੜਾ ਅਸੀਂ ਵਿੰਟੇਜ ਫਿਟਨੈਸ ਜਿਮ ਸ਼ਿਵਾਲਾ ਰੋਡ ਦੇ ਉੱਤੇ ਉਹਨਾਂ ਦੇ ਨਾਲ ਲੱਗ ਕੇ ਕੀਤਾ, ਜਿਸ ਦੇ ਵਿੱਚ ਖਾਸ ਤੌਰ 'ਤੇ ਅਸੀਂ ਬੈਂਚ ਪ੍ਰੈਸ ਅਤੇ ਡੈਡ ਲਿਫਟਿੰਗ ਦਾ ਕੰਪੀਟੀਸ਼ਨ ਰੱਖਿਆ ਸੀਗਾ, ਜਿਹਦੇ ਵਿੱਚ ਨੌਜਵਾਨਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ। ਇਹਦੇ ਨਾਲ ਹੀ ਅਸੀਂ ਇੱਕ ਬੜਾ ਵਧੀਆ ਮੈਸੇਜ ਸਮਾਜ ਨੂੰ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਸੋਚਦੇ ਆ ਕਿ ਨਸ਼ੇ ਤੋਂ ਇਲਾਵਾ ਕੁਛ ਨਹੀਂ ਹੈਗਾ ਜਾਂ ਜਿਹੜੇ ਲੋਕ ਸੋਚਦੇ ਆ, ਉਹ ਆਪਣੀ ਫਿਟਨੈਸ ਵੱਲ ਕਿੱਦਾਂ ਧਿਆਨ ਦੇ ਸਕਦੇ ਆ। ਇਸੇ ਤਰ੍ਹਾਂ ਅਸੀਂ ਹਮੇਸ਼ਾ ਤੋਂ ਉਪਰਾਲਾ ਕਰਦੇ ਆਏ ਹਾਂ, ਨਸ਼ੇ ਦੇ ਅਗੇਂਸਟ ਲੋਕਾਂ ਨੂੰ ਸਮਝਾਉਂਦੇ ਆਏ ਹਾਂ, ਮੋਟੀਵੇਟ ਕਰਦੇ ਆਏ ਹਾਂ। ਇਸੇ ਤਰ੍ਹਾਂ ਅਸੀਂ ਅੱਗੇ ਉਪਰਾਲੇ ਵੀ ਕਰਦੇ ਰਵਾਂਗੇ। ਅੱਜ ਦੇ ਸਾਡੇ ਜਿਹੜੇ ਉਪਰਾਲਾ ਸੀਗਾ, ਸਾਡੀ ਅੰਮ੍ਰਿਤਸਰ ਟੀਮ ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਸਤਬੀਰ ਸਿੰਘ ਹੁੰਜਨ ਜੀ, ਸਰਦਾਰ ਸਤਨਾਮ ਸਿੰਘ ਜੀ ਅਤੇ ਉਚੇਚੇ ਤੌਰ 'ਤੇ ਜਿਹੜੇ ਸਾਡੇ ਸਰਦਾਰ ਰਾਜਨਦੀਪ ਮੱਕੜ ਜੀ, ਜਿਹੜੇ ਸਾਡੇ ਨੈਸ਼ਨਲ ਜਨਰਲ ਸੈਕਟਰੀ ਅਤੇ ਪੰਜਾਬ ਪ੍ਰੈਜ਼ੀਡੈਂਟ ਨੇ, ਉਹ ਉਚੇਚੇ ਤੌਰ 'ਤੇ ਸਾਡੇ ਵਿੱਚ ਮੌਜੂਦ ਸੀਗੇ। ਖਾਸ ਤੌਰ 'ਤੇ ਸਾਡੇ ਵਿੱਚ ਦਸ਼ਮੇਸ਼ ਤਰਨਾ ਦਲ ਤੋਂ ਟੀਮ ਆ ਕੇ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਅਤੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਜੁੜ ਕੇ ਹੋਰ ਜਿਹੜੀ ਯੂਥ ਹੈ ਉਹਨੂੰ ਮੋਟੀਵੇਟ।